ਕੰਨ ਕੰਨ ਮੈਂ ਅੱਜ ਤਾਂ ਜਿਹੜਾ ਕੰਨ ਆ ਨਾ ਤੁਸੀਂ ਹਾਂ ਨੂੰ ਕੰਨ ਕਿ ਇਧਰੋਂ ਮਿਲਦੀ ਕਿਸੇ ਨੇ ਇਧਰੋਂ ਕੰਮ ਦੇਣ ਪਾਈ ਤੇ ਅਸੀਂ ਇਧਰ ਆਏ ਉਹ ਨਹੀਂ ਕਹਿੰਦੇ ਕੋਈ ਨਾ ਉਧਰ ਵੀ ਕਰ ਲਾਂਗੇ ਉਹ ਸਾਡੀ ਮਾਸੀ ਦਾ ਪੁੱਤ ਨਹੀਂ ਉਹ ਸਾਡੀ ਮਾਸੀ ਦਾ ਨਹੀਂ ਕੋਈ ਇੱਧਰ ਆਓ ਅੱਗੇ ਇਹਨਾਂ ਦੀ ਕੰਨ ਨਹੀਂ ਆਣੀ ਕੰਨ ਦੀ ਕੰਨ ਇੱਕ ਮਿੰਟ ਇਧਰ ਆਓ ਜਿਹਦਾ 60 ਕਿਲੋ ਕੰਨ ਕੇ ਅੱਗੇ ਆਓ ਉਹ ਵੀ 60 ਕਿੱਥੇ ਰੱਖੀਗੇ ਜਲਮ ਸਿੰਘ ਜਲਮ ਸਿੰਘ ਹਾਂ ਇਹ ਡੀ ਸਰਪੰਚ ਆ ਗਏ ਅੱਗੇ ਲਿਆਓ ਉਹਨਾਂ ਨੂੰ ਭਾਜੀ ਨੂੰ ਕਿੱਥੇ ਆ ਗਾੜੀ ਆ ਪਰਚੀ ਦਿਓ ਇਹਨਾਂ ਦੀ 60 ਕਿਲੋ ਵਾਲਿਆਂ ਦੀ ਨਹੀਂ ਨਹੀਂ ਲਿਆ ਅੱਗੇ ਆਓ ਕਿੱਥੇ ਭਾਜੀ ਭਾਜੀ ਹਾਂਜੀ ਭਾਜੀ ਅੱਗੇ ਲਿਆਓ ਨਹੀਂ ਤੁਸੀਂ ਇੱਥੇ ਖੜੇ ਹੋ ਗੋ ਕੰਡੇ ਲਾ ਕੇ ਜਾਓ ਕੰਡੇ ਲਾ ਕੇ ਖੜੇ ਤੁਸੀਂ ਲਿਆਓ ਇਹਨਾਂ ਦੀ ਬੋਰੀ ਆ ਅੱਗੇ ਇਹੋ ਹੀ ਆ ਇਹੋ ਵੀ 52 ਕਿਲੋ ਦੀ ਇਹੋ ਵੀ 52 ਕਿਲੋ ਦੀ ਆ ਤੁਸੀਂ ਇੱਧਰ ਆਓ ਅੱਗੇ ਤੁਸੀਂ ਉਹਨਾਂ ਨਾਲ ਆਓ ਇੱਥੇ ਆਓ ਲੋਕਾਂ ਲਈ ਕਿੰਨੀ ਬੰਦੀ ਹੈ 60 ਕਿਲੋ ਵੀ ਇਹਨਾਂ ਦੀ ਤੇ ਕੱਟੀ ਹੈ ਭਾਈ ਜੀ ਭਾਈ ਪਰਾ ਹੋ ਜਾ 60 ਕਿਲੋ ਆਉਂਦੀ ਹੈ ਨਾ 55 ਕਿਲੋ ਕੋਈ ਨਹੀਂ ਕੋਈ 2 ਕਿਲੋ ਕਾ ਅਟਾ ਕਣਕ ਦਾ ਉਧਰ ਕਿੰਨੀ ਆ ਜੀ ਤੁਹਾਡੀ ਕਿੰਨੀ ਕਣਕ ਆਉਂਦੀ ਆ 30 ਕਿਲੋ ਆਉਂਦੀ ਇਹਨਾਂ ਦੀ 29 ਕਿਲੋ ਆ ਰਹੀ ਹੈ ਜੀ 30 ਕਿਲੋ ਆ ਰਹੀ ਕਿਲੋ ਕਿਲੋ ਕਣਕ ਜਿਹੜੀ ਘਟ ਆ ਰਹੀ ਆ ਚਾਚਾ ਆਦੇ 100 ਕਿਲੋ ਦਾ ਕਿੰਨਾ ਬਣ ਗਿਆ ਹਾਂ ਦੇਖ ਲਓ ਤੁਸੀਂ 3 1/2 ਕਿਲੋ ਸਾਫ ਕਰਨਾ ਹੈ ਸਾਢੇ 3.5 ਕਿਲੋ ਹੋਗਾ ਦੇਖੋ ਜਦੋਂ ਤੁਹਾਨੂੰ ਨਵੀਆਂ ਮਸ਼ੀਨਾਂ ਮਿਲੀਆਂ ਤੁਸੀਂ ਕਿਉਂ ਨਹੀਂ ਲਾਈਆਂ ਨਹੀਂ ਪ੍ਰੈਰੀ ਕੰਡੇ ਦੇ ਤੇ ਮੈਨੂੰ ਘਰ ਗਏ ਬੰਦੇ ਮੈਨੂੰ ਲਿਆਏ ਜਾ ਕੇ ਤੁਸੀਂ ਪੁਰਾਣੇ ਕੰਡੇ ਤੇ ਕਿਉਂ ਤੋਲਣ ਦੇ ਗਰੀਮਾਰ ਕਰਨ ਦੇ ਤੁਸੀਂ ਨਵਾਂ ਕੰਡਾ ਹੁਣ ਮੇਰੇ ਸਾਹਮਣੇ ਲਗਾ ਕੇ ਪੂਰੀ ਵੀਡੀਓ ਬਣੀ ਨਵਾਂ ਕੰਡਾ ਅੰਦਰੋਂ ਲਿਆਂਦਿਆਂ ਦੀ ਤੁਸੀਂ ਦੱਸੋ ਕਿੱਥੇ ਮੈਂ ਗਲਤ ਵਾਹੀ ਅੱਜ ਤੱਕ ਮੈਂ ਵੇਖਿਆ ਨਹੀਂ ਗਰੀਬ ਮਰਦਾ ਦੱਸੋ ਵਿਚਾਰਾ ਕਦੀ ਫੁੱਲ ਵਿਛਾ ਕੇ ਬੈਠਾ ਨਹੀਂ ਤੇ ਤੁਸੀਂ ਗਲਤ ਕੰਮ ਤੇ ਵੀ ਬੋਲਦੇ ਹੋ ਨਾ ਜਿਹੜਾ ਬੰਦਾ ਗਲਤ ਕੰਮ ਹੋਣ ਦਿਆ ਉਹਦੇ ਤੇ ਬੋਲੇਗਾ ਨਾ ਉਹਦੇ ਤੇ ਵੀ ਐਕਸ਼ਨ ਲਵਾਂਗੀ ਮੈਂ ਜਿਹੜਾ ਬੰਦਾ ਗਲਤ ਕੰਮ ਹੋਣ ਤੇ ਰੋਕਣ ਦਿਆ ਵਾ ਮੈਂ ਉਹਦੇ ਤੇ ਸਿੱਧਾ ਐਕਸ਼ਨ ਲਵਾਂਗੀ ਬਸ ਹੈਂ ਕਹਾਣੀਆਂ ਦੇ ਆ ਚੱਲਣ ਡਿਆ ਨੇ ਤੇ ਇੱਥੇ ਨਾ ਸਰਕਾਰ ਆਇਓ ਜ ਮਰਨ ਤੂੰ ਹੀ ਦੱਸ ਸਾਰੇ ਜਣੇ ਇੱਥੇ ਖੜੇ ਆ ਸੱਚਾ ਕਿ ਝੂਠਾ ਬੋਲੋ ਬੋਲੋ ਸੱਚਾ ਕਿ ਝੂਠਾ ਇਹ ਸੱਚ ਦੀ ਲੜਾਈ ਹੋਂਦੀ ਹੈ ਨਾ ਜਦ ਤੂੰ ਹੀ ਮੈਨੂੰ ਲੈ ਕੇ ਆਏ ਤਾਂ ਮੇਰਾ ਫਰਜ਼ ਬਣਦਾ ਇੱਥੇ ਮੈਂ ਮੌਜੂਦਾ ਸਰਪੰਚ ਆ ਸੱਚ ਬੋਲਣ ਦਾ ਵਾਹਿਗੁਰੂ ਜੀ ਕਰਦਾ ਠੀਕ ਆ ਜਿਹੜਾ ਬੰਦਾ ਸੱਚ ਦੇ ਵਿੱਚ ਬੋਲੇਗਾ ਨਾ ਜਨਤਾ ਮੇਰੇ ਨਾਲ ਖੜੀ ਆ ਉਹਦਾ ਵਾਲ ਬਿੰਗਾ ਨਹੀਂ ਕਰ ਸਕਦਾ ਕੋਈ ਚਲੋ ਕੁਆਂਟਲ ਪਿੱਛੇ ਕਿਤੇ ਕਿਲੋ ਘੜ ਗਈ ਉਹ ਗੱਲ ਹੋਰ ਹੁੰਦੀ ਆ ਬਾਲੇ ਐਨੀ ਵੀ ਨਹੀਂ ਨਾ ਚਾਹੀਦੀ ਕਿਲੋ ਦੇਖੋ ਜਦੋਂ ਨਵੇਂ ਕੰਡੇ ਮਿਲੇ ਆ ਨਵੇਂ ਕੰਡੇ ਦੇ ਉੱਤੇ ਕਿਉਂ ਨਹੀਂ ਕਣਕ ਤੋਲੀ ਗਈ ਪੁਰਾਣੇ ਕੰਡੇ ਤੇ ਕਣਕ ਕਿਉਂ ਤੋਲੀ ਜਾ ਰਹੀ ਆ ਹੁਣ ਨਵੇਂ ਕੰਡੇ ਦੇ ਉੱਤੇ ਵੀ ਇਦਾਂ ਹੀ ਆ ਇਹਨੂੰ ਜੋ ਅਗਲਾ ਉੱਥੇ ਜੋਦਾ ਤਾਂ ਕਿੰਨੀ ਆ ਉਥੋਂ ਵਧ ਜਾਂਦੀ ਆ ਕਾਦੀ ਵਧ ਜਾਂਦੀ ਆ ਨਹੀਂ ਉਥੋਂ ਜੋ ਆ ਕੇ ਵੱਧ ਗਈ ਆ ਨਹੀਂ ਵੱਧ ਗਈ ਨਹੀਂ ਉੱਥੇ ਵੀ ਘੱਟ ਆ ਤੇ ਇੱਥੇ ਵੀ ਘੱਟ ਆ ਤਾਂ ਨਹੀਂ ਇਹਦਾ ਕੀ ਆ ਠੀਕ ਆ ਨੇ ਫੇਰ ਬਾਰੇ ਘੱਟ ਦੇਣੀ ਆ ਮਾਨਕ ਜਰੂਰੀ ਘੱਟ ਹੀ ਦੇਣੀ ਆ ਕਿੱਥੇ ਲਿਖਿਆ ਵੀ ਘੱਟ ਦੋ ਆਹੋ ਕਿੱਥੇ ਲਿਖਿਆ ਮੇਰੇ ਭਰਾ ਇਹਨੀ ਗੱਲ ਦੱਸ ਦੇ ਕਿੱਥੇ ਲਿਖਿਆ ਘੱਟ ਦੋ ਦੱਸੋ ਦੱਸੋ ਕਾਲੂ ਕਿੱਥੇ ਲਿਖਿਆ ਘੱਟ ਦੋ ਕਰ ਕੋਈ ਨਹੀਂ ਇੰਸਪੈਕਟਰ ਨੂੰ ਲਿਆਵਾਂਗੇ ਕੋਈ ਗੱਲ ਕਰਾਤੀ ਮੇਰੀ ਉਹ ਕਹਿੰਦਾ ਮੈਂ ਤਾਂ ਡਿਪਿੰਡਰ ਜੇ ਇੰਸਪੈਕਟਰ ਵੀ ਖਾਂਦਾ ਵਾ ਤੁਸੀਂ ਲਿਆਓ ਤੁਸੀਂ ਕੋਈ ਗੱਲ ਨਹੀਂ ਤੁਸੀਂ ਵੀ ਸਰਪੰਚ ਰਹੇ ਹੋ ਹੈ ਹੈ ਨਾ ਉਹ ਨਾ ਰੇ ਨਾ ਮੈਂ ਵੀ ਟੌਰ ਨਾਲ ਹੀ ਆ ਸਾਰੀ ਜਨਤਾ ਮੇਰੇ ਨਾਲ ਹੀ ਬੋਲ ਕੇ ਦੱਸ ਹੁਣ ਕਰਪਸ਼ਨ ਦੇ ਵਿੱਚ ਬੋਲਦੇ ਹੋ ਕਰਪਸ਼ਨ ਕਰਨ ਦੇ ਨਾਲੇ ਬੋਲਦੇ ਹੋ ਆ ਕਰਪਸ਼ਨ ਕਰਨ ਦੇ ਸਿੱਧੀ ਸਿੱਧੀ ਕਿਉਂ ਨਹੀਂ ਬਲੇ ਕੀ ਆ ਫਿਰ ਕਰਪਸ਼ਨ ਦਾ ਵੀ ਨਹੀਂ ਦੱਸ ਮੇਰਾ ਭਰਾ ਕੀ ਦੱਸੋ ਕੀ ਆ ਫਿਰ ਕੱਲ ਤੂੰ ਦਾਦੇ ਕੀ ਆ ਦੱਸੋ ਵੀ ਤੁਹਾਨੂੰ ਕਿੰਨੇ ਕਿਹਾ ਵੀ ਘੱਟ ਦੋ ਕਣਕ ਆਪਣੇ ਕੋਲ ਦਾਦੇ ਮੇਰਾ ਭਰਾ ਹੋਰ ਕੋਈ ਗੱਲ ਨਹੀਂ ਜਿਹਨਾਂ ਦੀ ਲੋੜੀ ਕੋਈ ਨਹੀਂ ਆ ਸਾਰੇ ਦੀ ਲੋੜੀ ਕੋਈ ਨਹੀਂ ਆ ਪੈਸੇ ਦੀ ਲੋੜੀ ਕੋਈ ਨਹੀਂ ਆ ਮੈਂ ਇਹਨਾਂ ਨੂੰ ਜੋਦੀ ਕਹਿ ਦੇਈ ਆ ਆ ਮਸ਼ੀਨ ਕਢਵਾਈ ਇਹਨਾਂ ਕੋਲੋਂ ਤੇ ਸੈਕਟਰੀ ਬਣਾਓ ਤੇ ਕਣਕ ਤੋਲੋ ਲੋੜ ਪੰਦ ਕੋਈ ਨਹੀਂ ਚੱਲ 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 ਐ ਬੈਠੀ ਜਾਣਾ ਕਹੇ ਰੇ ਤੂੰ ਕੰਕਤੂਲੀ ਨੀਂ ਛੱਡੀਆ ਕਰ ਲੈ ਗੱਡੀ ਚੋਂ ਨਿਕਲ ਜਾ ਬੱਸ ਬੰਦ ਕਰ ਲੈ ਬਾਹਰ ਜਾ ਕੇ ਸਾਲੇ ਗੱਲ ਬੁਗਿਆ ਬੰਦ ਕਰ ਉਹ ਚਲੀਏ ਚੱਲ ਮੱਕੀ ਚੱਲੋ ਚੱਲੋ ਚੱਕੋ ਚੱਕੋ ਤੁਸੀਂ ਆਪਣੀ ਕਣਕ ਪਾਓ 2 ਕਿਲੋ ਵਿੱਚ 2 ਕਿਲੋ ਕਣਕ ਪਾਓ ਚਾਰ ਕਿੜਾ ਪਾਓ 1 ਕਿਲੋ ਕਣਕ ਉਹਦੇ ਚ ਵੀ ਪਾਓ 1 ਕਿਲੋ ਕਣਕ ਵਿੱਚ ਵੀ ਪਾਓ ਚਲੋ ਰਹਿਣ ਦਿਓ ਉਹ ਖਲੋ ਜਾਓ ਪਰਤੀਆਂ ਜਮਾਉਂਗਾ ਉਹਨਾਂ ਦੀ ਪਾ ਕੇ ਦੁਨੀਆ ਤੇ ਪਰਤੀਆਂ ਜਮਾ ਦਿੱਤੀ ਫੇਰ ਕੀ ਕਰੀਂਗਾ ਇਹ ਕਿਦਾਂ ਪਰਚੀਆ ਦੇ ਲੋ ਕਣਕ ਲਾ ਦੇ ਦਿੰਦੇ ਆਪੇ ਲੋ ਪਰਚੀਆਂ ਉਹਨਾਂ ਦੀਆਂ ਪਰਚੀਆਂ ਦੋ ਨਾ ਉਹਨਾਂ ਦੀਆਂ ਇਹਨਾਂ ਦੀ ਕੋਈ ਪਰਚੀਆਂ ਦੇ ਲੋ ਜੋ ਖਲੋ ਜੋ 60 ਕਿਲੋ ਇੱਕ ਮਿੰਟ ਰੁਕ ਜਾਓ ਰਹਿਣ ਦਿਓ ਕਾਤੀ ਰਹਿਣ ਆਹ ਕੰਡਾ ਕਰੋ ਚਾਚਾ ਜੀ ਜਿੰਦੇ ਮਰਜ਼ੀ ਆਖੋ ਪਰਚੀਆਂ ਦਵਾ ਦੇ ਦੋ ਨਵਾਂ ਹੀ ਕਰ ਦੋਗਾ ਕੰਮ ਨਵੇੜੋ ਕਣਕ ਜਿਹਨੂੰ ਪੂਰੀ ਦੇਣੀ ਫੇਰੇ ਤੇ ਕਿਹੜੀ ਗੱਲ ਹੈ ਇੱਕ ਪਰਚੀਆਂ ਤੁਹਾਡੇ ਕੋਲ ਤਾਂ ਹੀ ਕਣਕ ਤੋਲੀ ਗਈ ਇਹਨਾਂ ਦੀ ਤਾਂ ਦੋ ਜਿਹੜੀ ਪਰਚੀ ਕੋਲ ਆ ਦੋ ਜਿਹੜੀਆਂ ਪਰਚੀਆਂ ਤੁਹਾਡੇ ਕੋਲ ਆ ਆ ਲਾਓ ਜੀ ਇੱਕ ਮਿੰਟ ਇੱਕ ਮਿੰਟ ਲਾਓ ਇਹ ਕੰਡਾਪੂਰੇ ਤੇ ਆਲੇ ਨੂੰ ਫੇਰ ਕੋਈ ਹੋਣਾ ਕੋਈ ਕੋਈ ਉੜਦੀ ਹੈ ਮੈਂ ਪਹਿਲਾਂ ਤੇ ਆਪਣਾ ਨਾਮ ਦੱਸ ਦਿਆਂ ਹਾਂਜੀ ਮੇਰਾ ਨਾਮ ਸਰਬਜੀਤ ਕੌਰ ਪਿੰਡ ਗੁਰਦਾਸ ਨੰਗਲ ਮਜੂਦਾ ਸਰਪੰਚ ਆਮ ਆਦਮੀ ਪਾਰਟੀ ਮੈਡਮ ਇੱਕ ਤੁਸੀਂ ਆਪਣੇ ਇੱਕ ਪੇਜ ਦੇ ਉੱਤੇ ਵੀਡੀਓ ਵਾਇਰਲ ਕੀਤੀ ਜੋ ਕਿ ਕੜਕ ਨੂੰ ਲੈ ਕੇ ਤੇ ਵੱਧ ਘੱਟ ਤੋਂ ਇਹਨੇ ਕੀ ਮਾਮਲਾ ਸੀ ਹਾਂਜੀ ਰਾਤੀ ਨਾਲ ਮੇਰੇ ਕੋਲ 7:30 ਵਜੇ ਦਾ ਖਰੀਦ ਦਾ ਟਾਈਮ ਹਣਾ 7:00 ਵਜੇ ਦਾ ਮੇਰੇ ਕੋਲ ਨਾ ਕੁਝ ਪਿੰਡ ਦੇ ਲੋਕ ਆਏ ਤੇ ਉਹਨਾਂ ਦੱਸਿਆ ਵੀ ਜਿਹੜੀ ਕਣਕ ਆ ਸਾਨੂੰ ਘੱਟ ਮਿਲ ਰਹੀ ਆ ਤੇ ਮੈਂ ਜਦੋਂ ਮੌਕੇ ਦੇ ਉੱਤੇ ਗਈ ਆ ਦਰਵਾਜ਼ਾ ਬੰਦ ਸੀਗਾ ਇਹ ਚਿਮਾ ਸਾਫ ਦਾ ਸਰਪੰਚ ਸੀਗਾ ਜਿਹਦਾ ਇਹ ਤਾਂ ਪਹਿਲਾਂ ਦਾ ਸ਼ਿਕਾਇਤਾਂ ਬਹੁਤ ਸੀਗੀਆਂ ਪਹਿਲਾਂ ਵੀ ਲੋਕ ਕਰਦੇ ਆਏ ਨੇ ਪਰ ਰਾਤ ਜਿਹੜਾ ਸੀਗਾ ਉਹ ਸਹੀ ਮੌਕਾ ਸੀਗਾ ਤੇ ਲੋਕਾਂ ਦੇ ਕਹਿਣ ਤੇ ਮੈਨੂੰ ਜਾਣਾ ਪਿਆ ਜਦੋਂ ਮੈਂ ਜਾ ਕੇ ਦਰਵਾਜ਼ਾ ਖਲਾਇਆ ਤੇ ਜਦੋਂ ਕਿ ਸਰਕਾਰ ਨੇ ਸਾਨੂੰ ਹੁਣ ਜਿਹੜੀ ਆ ਉਹ ਕਣਕ ਵਾਸਤੇ ਜਿਹੜੀਆਂ ਨਵੀਆਂ ਮਸ਼ੀਨਾਂ ਜਿਹੜੀਆਂ ਪ੍ਰੋਵਾਈਡ ਕਰਾਈਆਂ ਵਾ ਲੇਕਿਨ ਇਹ ਰਾਤ ਪੁਰਾਣੀ ਮਸ਼ੀਨ ਤੇ ਹੀ ਕਣਕ ਤੋਲ ਕੇ ਦੇ ਰਹੇ ਸੀ ਮੈਂ ਪੂਰੀ ਵੀਡੀਓ ਮੇਰੇ ਕੋਲ 21 ਮਿੰਟ ਦੀ ਆ ਔਰ 25 ਸੈਕਿੰਡ ਦੀ ਇੱਕ 10 ਮਿੰਟ ਦੀ ਆ ਜਿਹੜੀ ਕਿ ਅਪਲੋਡ ਨਹੀਂ ਹੋ ਰਹੀ ਫੇਸਬੁੱਕ ਤੇ ਤੇ ਮੈਂ ਆਪਣਾ ਪੂਰਾ ਡਾਟਾ ਦਵਾਂਗੀ ਤੇ ਜਦੋਂ ਅਸੀਂ ਜਾ ਕੇ ਚੈੱਕ ਕੀਤਾ ਤੇ 30 ਕਿਲੋ ਕਣਕ ਸੀ ਰਮੇਸ਼ ਕੁਮਾਰ ਸੀ ਕੋਈ 30 ਕਿਲੋ ਕਣਕ ਸੀ ਤੇ ਜਦ ਕਿ ਉਹਦੀ 29 ਕਿਲੋ ਤੇ ਕੰਡੇ ਤੇ ਜਿਹੜੀ ਤੋਲੀ ਗਈ ਹੈ ਤੇ ਵੀਡੀਓ ਅਪਲੋਡ ਹੋਈ ਹੈ ਫੇਰ ਜਦੋਂ ਪੁਰਾਣੀ ਮਸ਼ੀਨ ਸੀ ਮੈਂ ਇਹਨਾਂ ਨੂੰ ਜਾ ਕੇ ਪੁੱਛਿਆ ਵੀ ਤੁਸੀਂ ਪੁਰਾਣੀ ਮਸ਼ੀਨ ਦੇ ਉੱਤੇ ਜਿਹੜਾ ਉਹ ਕਣਕ ਜਿਹੜੀ ਉਹ ਦੇ ਕਿਉਂ ਦੇ ਰਹੇ ਹੋ ਜਦਕਿ ਨਵੀਆਂ ਮਸ਼ੀਨਾਂ ਸਰਕਾਰ ਨੇ ਸਾਨੂੰ ਪ੍ਰੋਵਾਈਡ ਕਰਾਈਆਂ ਨੇ ਉਸ ਤੋਂ ਬਾਅਦ ਦੇਖੋ ਮੈਂ ਫਿਰ ਉਹ ਮੌਕੇ ਦੇ ਉੱਤੇ ਵੀਡੀਓ ਬਣਾਈਆਂ ਇਹ ਅੰਦਰੋਂ ਮਸ਼ੀਨ ਕੱਢ ਕੇ ਲਿਆਏ ਨੇ ਫਿਰ ਇਹਨਾਂ ਨੇ ਜਿਹੜੀ ਉਹ ਮਸ਼ੀਨ ਲਗਾਈ ਮੇਰੇ ਸਾਹਮਣੇ ਲਗਾਈ ਹਾਂ ਔਰ 60 ਕਿਲੋ ਦੀ 58 ਕਿਲੋ ਕਣਕ ਨਿਕਲ ਲਈਏ ਲੇਕਿਨ ਇਹ ਗਰੀਬ ਮਾਰਾ ਸਾਨੂੰ ਆਹ ਪਹਾੜੀ ਲੜਾਈ ਸਿਸਟਮ ਦੇ ਖਿਲਾਫ ਆ ਕ腐ਸ਼ਨ ਦੇ ਖਿਲਾਫ ਆ ਤੇ ਇਹ ਨਹੀਂ ਹੋਣਾ ਚਾਹੀਦਾ ਮੈडम ਲਗਾਤਾਰ ਮਗ ਨੂੰ ਦੇਖਿਆ ਗਿਆ ਵੀਡੀਓ ਦੇ ਵਿੱਚ ਵੀ ਬਹੁਤ ਜ਼ਿਆਦਾ ਰੌਲਾ ਰੱਪਾ ਪਿਆ ਕਿੰਨੇ ਕੁ ਲੋਕ ਸੀ ਜਿੰਨਾਂ ਨੂੰ ਘੱਟ ਕਰਨ ਦਿੱਤੀ ਗਈ ਹਾਂਜੀ ਬਹੁਤ ਸਾਰੇ ਲੋਕ ਸੀ ਉਸ ਟਾਈਮ ਤੇ 30 40 ਲੋਕ ਸੀਗੇ ਜਿਹੜੇ ਵੀਡੀਓ ਦੇ ਵਿੱਚ ਵੀ ਸੀ ਔਰ ਉਹਨਾਂ ਨੇ ਆਵਾਜ਼ ਵੀ ਉਠਾਈ ਕਿ ਹਾਂ ਸਾਡੇ ਨਾਲ ਗਲਤ ਕੰਮ ਹੁੰਦਾ ਵਾ ਕਿਉਂਕਿ ਉਹਨਾਂ ਨੇ ਪਹਿਲਾਂ ਮੈਨੂੰ ਇਨਫੋਰਮ ਕੀਤਾ ਵੀ ਤੁਸੀਂ ਆਓ ਮੌਕੇ ਤੇ ਅੱਜ ਤੱਕ ਉਹ ਕਹਿੰਦੇ ਜਿਹੜੇ ਵੀ ਸਰਪੰਚ ਨੂੰ ਅਸੀਂ ਕਹਿਣ ਗਏ ਆ ਲੇਕਿਨ ਅੱਜ ਤੱਕ ਕੋਈ ਮੌਕੇ ਤੇ ਨਹੀਂ ਪਹੁੰਚਿਆ ਲੇਕਿਨ ਮੈਨੂੰ ਆਪਣੀ ਜਨਤਾ ਦੀ ਆਵਾਜ਼ ਜਿਨ੍ਹਾਂ ਲੋਕਾਂ ਨੇ ਮੈਨੂੰ ਤੇ ਤੱਕ ਪਹੁੰਚਾਇਆ ਮੈਂ ਉਹਨਾਂ ਦੀ ਸਹਾਇਤਾ ਨਾਲ ਹੀ ਬਣੀ ਐ ਇਸ ਕਰਕੇ ਮੈਨੂੰ ਉਹਨਾਂ ਦੇ ਕਹਣੇ ਤੇ ਜਾਣਾ ਪਿਆ ਔਰ ਜਦ ਮੈਂ ਉੱਥੇ ਜਾ ਕੇ ਵੇਖਿਆ ਵਾਕਈ ਕ੍ਰੈਪਸ਼ਨ ਹੋ ਰਹੀ ਸੀ ਤੇ ਸਾਡੀ ਲੜਾਈ ਸਿਸਟਮ ਦੇ ਖਿਲਾਫ ਆ ਸਾਨੂੰ ਗਰੀਬਾਂ ਦੇ ਹੱਕ ਵਿੱਚ ਲੜਨਾ ਚਾਹੀਦਾ ਨਾ ਕਿ ਉਹਨਾਂ ਦੇ ਹੱਕਾਂ ਦੀ ਰਾਖੀ ਕਰੀਏ ਨਾ ਕਿ ਮਾਰੀਏ ਔਰ ਬਹੁਤ ਸਾਰੇ ਲੋਕ ਸੀ ਜਿਹੜੇ ਆਪੋਜੀਟ ਪਾਰਟੀ ਦੇ ਸੀ ਜਿਹੜੇ ਮੇਰੇ ਤੋਂ ਹਾਰੇ ਸੀ ਉਹ ਵੀ ਉੱਥੇ ਉਹਨਾਂ ਨੇ ਫੋਨ ਕਰਕੇ ਬੁਲਾ ਲਏ ਮੇਰੀ ਮੌਕੇ ਤੇ ਇੰਸਪੈਕਟਰ ਨਾਲ ਗੱਲ ਕਰਾਈ ਗਈ ਲੇਕਿਨ ਉਹ ਇਨਸਪੈਕਟਰ ਨੇ ਮੌਕੇ ਤੇ ਕਹਿਤਾ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ ਮੈਂ ਉਸ ਟਾਈਮ ਤੇ ਰੋਚ ਭੜਕੀ ਸੀ ਮੈਂ ਕਹਿ ਕੇ ਤੁਸੀਂ ਕਿਉਂ ਕਰ ਰਹੇ ਹੋ ਗਲਤ ਕੰਮ ਤੇ ਉਸ ਟਾਈਮ ਤੇ ਇਨਸਪੈਕਟਰ ਨਾਲ ਗੱਲ ਕਰਾਈ ਇਨਸਪੈਕਟਰ ਨੇ ਸਾਫ਼ ਮੁਕਰ ਗਏ ਉਹਨਾਂ ਦਾ ਨੰਬਰ ਉਸ ਟਾਈਮ ਦੀ ਕਾਲ ਕਢਾ ਕੇ ਦੇਖੀ ਜਾਏ ਸਾਫ਼ ਕਾ ਸਰਪੰਚ ਚਿਮਨ ਲਕੋ ਮਾਰਕੋ ਲੋ ਤੇ ਉਸ ਟਾਈਮ ਦੀ ਕਾਲ ਜਿਹੜੀ ਹੈ ਕਿ ਉਹ ਦੇਖਿਆ ਜਾਵੇ ਕਿ ਇਹ ਮੌਕੇ ਦਾ ਸਾਡਾ ਇਨਸਪੈਕਟਰ ਹੀ ਜਾਂ ਮੇਰੇ ਨਾਲ ਇਹਨੇ ਝੂਠ ਬੋਲਿਆ ਤੇ ਇਹ ਕਿਤੇ ਨਾ ਕਿਤੇ ਕਰਪਸ਼ਨ ਜਿਹੜੀ ਹੈ ਇਹ ਖਤਮ ਹੋਣੀ ਚਾਹੀਦੀ ਹੈ ਜਦੋਂ ਭਾਬੀ ਇੰਸਪੈਕਟਰ ਨਾਲ ਗੱਲ ਕਰਨ ਤੋਂ ਬਾਅਦ ਉਹ ਵੀ ਮੁਕਰ ਗਿਆ। ਉਹ ਵੀ ਮੁਕਰ ਗਿਆ। ਉਹ ਕਹਿੰਦੇ ਕਿ ਮੈਂ ਤੁਹਾਡੇ ਪਿੰਡ ਦਾ ਨਹੀਂ ਹੈਗਾ। ਜਦਕਿ ਇੰਨਾ ਨੇ ਚਿਮਨ ਕੁਮਾਰ ਨੇ ਮੇਰੇ ਨਾਲ ਇੰਸਪੈਕਟਰ ਦੀ ਗੱਲ ਕਰਾਤੀ ਜਦੋਂ ਮੈਂ ਇਹਨਾਂ ਨੂੰ ਪੁੱਛਤਾਛ ਕੀਤੀ ਆ ਇਹ ਮੌਕੇ ਦੇ ਉਤੇ ਅੰਦਰ ਵੜ ਗਿਆ ਕੋਈ ਇੱਧਰ ਨੂੰ ਚਲਾ ਗਿਆ ਕੋਈ ਉੱਧਰ ਨੂੰ ਪਰ ਜਨਤਾ ਮੇਰੇ ਨਾਲ ਖੜੀ ਸੀ ਜਿਨ੍ਹਾਂ ਨੂੰ ਕਣਕ ਘੱਟ ਮਿਲੀ ਸੀ ਉਸ ਟਾਈਮ ਤੇ ਮੌਕੇ ਤੇ ਜਿਹੜੀਆਂ ਦੋ ਕਣਕਾਂ ਤੋਲੀਆਂ ਜਾ ਰਹੀਆਂ ਸੀ ਇੱਕ 60 ਕਿਲੋ ਵਿੱਚੋਂ 58 ਕਿਲੋ ਨਿਕਲੀ ਜਿਹੜੀ ਵੀਡੀਓ ਅਪਲੋਡ ਕੀਤੀ ਆ ਤੇ ਇੱਕ ਦੇ ਵਿੱਚੋਂ 30 ਕਿਲੋ ਚ 29 ਕਿਲੋ ਕਣਕ ਜਿਹੜੀ ਸੀਗੀ ਉਹ ਨਿਕਲ ਰਹੀ ਸੀ ਜਦਕਿ ਮਸ਼ੀਨ ਨਵੀਂ ਲਾਈ ਨਹੀਂ ਸੀ ਉਹ ਫਿਰ ਬਾਅਦ ਚ ਲੱਗੀ ਆ ਅੰਦਰੋਂ ਕੱਢ ਕੇ ਲਿਆਂਦੀ ਗਈ ਆ ਉਹਦੀ ਵੀਡੀਓ ਵੀ ਮੇਰੇ ਕੋਲ ਹੈਗੀ ਆ ਤੁਹਾਨੂੰ ਕੀ ਲੱਗਦਾ ਵੀ ਉਹ ਮਸ਼ੀਨ 'ਚ ਕੋਈ ਖਰਾਬੀ ਹੋ ਸਕਦੀ ਹੈ ਜਾਂ ਜਾਨ ਬੁੱਝ ਕੇ ਕੱਟ ਕੋਲੀ ਜਾ ਰਹੀ ਹੈ ਨਹੀਂ ਉਹ ਜਾਨ ਬੁੱਝ ਕੇ ਕੱਟ ਦਿੱਤੀ ਜਾਂਦੀ ਹੈ ਜੀ ਮਸ਼ੀਨ 'ਚ ਖਰਾਬੀ ਕਿੱਦਾਂ ਕੀ ਹੋ ਸਕਦੀ ਹੈ ਦੱਸੋ ਮੈਨੂੰ ਪਹਿਲਾਂ ਜੇ ਮਸ਼ੀਨ 'ਚ ਖਰਾਬੀ ਕੀਤੀ ਹੁੰਦੀ ਤੇ ਮਸ਼ੀਨ ਨੇ ਉਹ ਦਾਣੇ ਜਿਹੜੇ ਵੱਧ ਦਸਲੇ ਸੀ ਉਹ ਉਹਦਾ ਜਿਹੜਾ ਤੋਲ ਸੀ ਉਹ 30 ਕਿਲੋ ਦੀ ਜਗ੍ਹਾ ਤੇ 31 ਕਿਲੋ ਬਣਨਾ ਸੀ ਲੇਕਿਨ ਉਹ ਬਿਲਕੁਲ ਨਾਰਮਲ ਮਸ਼ੀਨ ਨੇ ਉਹਦੇ ਤੇ ਦਾਣੇ ਹੀ ਕੱਟ ਪਾਏ ਗਏ ਸੀ ਜਦੋਂ ਅਸੀਂ ਬੁੱਕਾਂ ਦੇ ਨਾਲ ਉਹਦੇ ਵਿੱਚ ਦਾਣੇ ਪਾਏ ਆ ਉਹ ਵੀ ਵੀਡੀਓ ਸਾਡੇ ਕੋਲ ਜਿਹੜੀ ਬੁੱਕਾ ਨਾਲ ਦਾਣੇ ਪਏ ਆ ਉਹ ਬੁੱਕਾ ਨਾਲ ਦਾਣੇ ਪਏ ਗਿਆ 30 ਕਿਲੋ ਪੂਰੇ ਹੋ ਗਏ ਤੇ ਜੇ ਉਹ ਵਾਦਾ ਘੱਟਾ ਹੁੰਦਾ ਤੇ ਫਿਰ ਉਹ 31 ਕਿਲੋ ਬੋਲਦੀ ਨਾ ਫਿਰ ਉਹ 30 ਕਿਲੋ ਬਰਾਬਰ ਕਿੱਦਾਂ ਰਹਿ ਗਈ ਇਹਦਾ ਮਤਲਬ ਘੱਟ ਪਾਏ ਗਏ ਸੀ ਦਾਣੇ ਇਸ ਕਰਕੇ ਤੁਸੀਂ ਏ ਸਟਿੱਪੂ ਜਾਂ ਹੋਰ ਡਿੱਪੂ ਵਾਲਿਆਂ ਨੂੰ ਆਪਣੇ ਵੱਲੋਂ ਕੀ ਮੈਸੇਜ ਦੇਣਾ ਚਾਹੁੰਦੇ ਹੋ ਹਾਂਜੀ ਮੈਂ ਤਾਂ ਇਹੀ ਮੈਸੇਜ ਦੇਣਾ ਚਾਹੁੰਦੀ ਆ ਕਿ ਜੋ ਹੋ ਗਿਆ ਪਿੱਛੇ ਉਹਨੂੰ ਖਤਮ ਕਰ ਦਈਏ ਇਹ ਸਾਡੇ ਗਰੀਬਾਂ ਦਾ ਹੱਕ ਆ ਬਹੁਤ ਸਾਰੇ ਜਿਹੜੇ ਸਾਡੇ ਮਜ਼ਦੂਰ ਵਰਗ ਦੇ ਲੋਕ ਆ ਉਹ ਕਣਕ ਦੇ ਨਿਰਭਰ ਨੇ ਔਰ ਉਹਨਾਂ ਵਾਸਤੇ ਉਹਨਾਂ ਨੂੰ ਅਹਿਮੀਅਤ ਪਤਾ ਆ ਕਿ ਕਿਲੋ ਕਣਕ ਦੀ ਕੀਮਤ ਕੀ ਜੇਰੋਂ ਮੰਨ ਲਓ ਤੁਸੀਂ 100 ਕਿਲੋ ਦੇ ਵਿੱਚੋਂ ਤੁਸੀਂ 3 100 150 ਰੁਪਏ ਦਾ ਕਬਲਾ ਕਰ ਗਏ ਉਹਨਾਂ ਵਾਸਤੇ ਤੇ ਮੁਸ਼ਕਲ ਆਂਦੀ ਆ ਕਿ ਨਹੀਂ ਉਹਨਾਂ ਦੇ ਜਿਹੜੇ ਬੱਚੇ ਦੋ ਦੋ ਤਿੰਨ ਤਿੰਨ ਬੱਚੇ ਖਾਣ ਵਾਲੇ ਅਸੀਂ ਹੋ ਸਕੇ ਇਹਦੇ ਅਸੀਂ ਸਰਕਾਰ ਕੋਲ ਉਹਨਾਂ ਨੂੰ ਮੰਗ ਕਰਕੇ ਕੁਝ ਵੱਧ ਪ੍ਰੋਵਾਈਡ ਕਰਾਈਏ ਨਾ ਕਿ ਉਹਨਾਂ ਦੀ ਕਣਕ ਵਿੱਚੋਂ ਹੀ ਅਸੀਂ ਆਪਣਾ ਗੁਜ਼ਾਰਾ ਕਰੀਏ ਬਿਲਕੁਲ ਚਾਹੀਏ ਹੈ ਥੈਂਕ ਯੂ ਬਰ ਪਰ ਪਹਿਲਾਂ ਤੇ ਆਪਣਾ ਨਾਮ ਦੱਸੋ ਮੇਰਾ ਨਾਮ ਕੇਮਨ ਲਾਲ ਜੀ ਕੋਲਡਰ ਕਰਾਸਮਗਾ ਸਰ ਤੁਹਾਡੇ ਤੇ ਇਲਜ਼ਾਮ ਲਗਾਏ ਜਾ ਰਹੇ ਆ ਪਿੰਡ ਦੀ ਸਰਪੰਚ ਵੱਲੋਂ ਕਿ ਕਣਕ ਘੱਟ ਪੁਲੀ ਗਈ ਹੈ ਕੀ ਕਹਿਣਾ ਚਾਹੁੰਦੇ ਜੇ ਬਾਰੇ ਕੁਝ ਸਭ ਬੇਲਾ ਸਾਰਾ ਕਣਕ ਬਿਲਕੁਲ ਸਹੀ ਦੇਂਦੇ ਆ ਨਵੇਂ ਕੱਲੇ ਦੇ ਦੇਂਦੇ ਤੇ ਪੁਰਾਣੇ ਕਨੇ ਤੇ ਫਾਇਦਾ ਰੱਤੀ ਆ ਗਿਆ ਕੋ ਦੋ ਅੰਥਰ ਲੱਗਦੇ ਆ ਗਿਆ ਤੇ ਧੱਕੇਚਾਹੀ ਕਰਤੀ ਜਾਂਦਾ ਰੌਲਾ ਲਾ ਪੀ ਮਾਣਾ ਚੁਪਾ ਕੇ ਖਲੋਤੇ ਬੇਦਰ ਇਹ ਅੱਧਾ ਘੰਡਾ ਰੌਲਾ ਪਾ ਦੇ ਕਣਕ ਵੀ ਘੱਟ ਦੇਂਦੇ ਬੋ ਕੋ ਜਿੰਦਗੀ ਕਿਹੜੇ ਦਾਗਰਾਮ ਘਟ ਗਿਆ ਜੀ ਕਾ ਕਾ ਮਤਲਬ ਹੈ ਅੱਧਾ ਕਿਲੋ ਤੇ ਘਟ ਗਿਆ ਲਿਆ ਜਦ ਕ ਸਾਰੇ ਬੰਦੇ ਕਹਿੰਦਾ ਇਹ ਕੰਮ ਕਰਕੇ ਸਹੀ ਲਈ ਜਾ ਕੋਈ ਗੱਲ ਬਾਤ ਜਾਈ ਤੇ ਉਹ ਜਦ ਦੁਨੀਆ ਤੇ ਬੜੀ ਘਟਿਆ ਗੋ ਗੱਲ ਕਰਦੇ ਆਪਣੇ ਤੋਂ ਪਿੰਡੀ ਬਾਪੂ ਕਿਤੇ ਚਲ ਗਈ ਸਰ ਜਿਹੜੀ ਵੀਡੀਓ ਵਾਇਰਲ ਹੋਈ ਉਹਦੇ ਤੇ ਉਹਨਾਂ ਨੇ ਬੋਟੀਆਂ ਟੋਲੀਆਂ ਜਿਹਦੇ ਚ 30 ਦੀ 29 ਦੱਸੀ ਜਾ ਰਹੀ ਤੇ 60 ਦੀ 58 ਦੱਸੀ ਜਾ ਰਹੀ ਹਾਂ ਇਹਨਾਂ ਦੇ ਜ਼ਿੰਮੇਵਾਰ ਹੈ ਇਹ ਗੇਟੋਂ ਬਾਹਰ ਜ਼ਿੰਮੇਵਾਰ ਨੇ ਇਹ ਹੋ ਜਾ ਮਤਲਬ ਇਹ ਕਿ ਅੱਧਾ ਕਿਲਾ ਜਾਂ ਪੰਨਾ ਗਿਆ ਮੋਟੇ ਦਾਣੇ ਕੱਢ ਕੇ ਮੁੜ ਕੇ ਆ ਕੇ ਤੋਂ ਲੈ ਬਾਹਰ ਨਹੀਂ ਕੱਲਾ ਬਾਹਰ ਲਿਆ ਕੇ ਸਾਰੇ ਕੀਤੇ ਆ ਉਹ ਸਾਰੀ ਬਾਹਰੋਂ ਆਈ ਹੈ ਹਾਂਜੀ ਇਹ ਲੈ ਕੇ ਚਲ ਗਿਆ ਤਾਂ ਠੰਡ ਕੀ ਪਲ ਨੇ ਕੀ ਕੀਤਾ ਬਾਹਰ ਕੀ ਨਹੀਂ ਕੀਤਾ ਚਾਰ ਪੰਜ ਜਣੇ ਮੁੰਡੇ ਨਾਲ ਹੈ ਬਾਕੀ ਨਿਕਲੇ ਨਿਕਲੇ ਨਾਲ ਅੱਗੇ ਲਾ ਲਾ ਅੱਬੀ ਮਾਨ ਅੱਲਾ ਲਿਆ ਉਹ ਲਾਪੀ ਜਮਾ ਤੱਕ ਨਾ ਸਪੱਜੀ ਲੈ ਜਾ ਉਹ ਇਹ ਇੱਕ ਕਾਰੇ ਮੈਂ ਇਹ ਮਦਦ ਇਲੈਕਸ਼ਨ ਤੇ ਸਾਡੇ ਅਮਰ ਆਪੋ ਜੀ ਚੇਸ ਕਰਕੇ ਸਾਡੇ ਦਾ ਸਾਰੇ ਨਾਲ ਖਾਰਖਾਨੀ ਆ ਇਹ ਨਾ ਮੇਰੀ ਲਖਸ਼ੇ ਦੀ ਮਰਦਾ ਕਿਉਂ ਨਹੀਂ ਕਰਕੇ ਖਾਰਖਾਨੀ ਦੂਜੀ ਡਿਪੀ ਲੈ ਕਿਉਂ ਨਹੀਂ ਗਈ ਮੈਂ ਦੂਜੀ ਡਿਪੀ ਕਿਉਂ ਕਿ ਉਹਦਾ ਖਾਸ ਮੰਦਾ ਉਹਨੇ ਇਹਦੀ ਮਰਦਾ ਕੀਤੀ ਆਂ ਇਹਦੀ ਮਦਦ ਨਹੀਂ ਕੀਤੀ ਇਸ ਕਰਕੇ ਸਾਡੇ ਨਾਲ ਖਾਰਖਾਨੀ ਆ ਤੇ ਜਦ ਕਿ ਉਹ ਦੂਜਾ ਡਿਪੀ ਜੋ ਪੱਤੇ ਨੇ ਕਰਦਾ ਸਾਡ ਕੋ ਜੜਾ ਉਹ ਉਸ ਵੇਲੇ ਪੱਤੀ ਕੱਟ ਕੇ ਦੇ ਦਿੱਤੀ ਹੁਣ ਉਹਦੇ ਡਿਪੀ ਪਰਚੇ ਨੇ ਅਸੀਂ ਕੱਟ ਲਿਆ ਇਹ ਕਹਦਾ ਕੇਸ ਨੂੰ ਮੋੜ ਆ ਦੀ ਤਾਂ ਬਿਲਕੁਲ ਸਹੀ ਚੱਲਦਾ ਸਿਰੇ ਇੱਕ ਇਹ ਇਲੈਕਸ਼ਨ ਦੇ ਕਰਕੇ ਮੈਂ ਮੇਰਾ ਨਾਮ ਮਰਦਾ ਨਹੀਂ ਕਿਤਾ ਬੜੇ ਚੜੀ ਦੇ ਇਸੇ ਕਰਨੇ ਤਾਂ ਔਰ ਕੋਈ ਗੱਲ ਬਾਤ ਨਹੀਂ 40 ਸਾਲ ਹੋ ਗਿਆ ਮੈਂ ਡੀਪੋ ਕਰਦਾ ਇਹ ਤਾਂ ਕੋਈ ਗੱਲ ਬਾਤ ਨਹੀਂ ਹੋਈ ਕਿੰਨੇ ਚਿਰ ਤੋਂ ਲਗਤ ਆ ਤੁਹਾਡੇ ਕੋਲ ਇਹ ਡੀਪੋ ਮੈਂ ਫਿਰ 40 ਸਾਲ ਲਗ ਭਾਗ 40 ਸਾਲ ਤੋਂ ਪਹਿਲਾਂ ਕਦੀ ਇਤਨਾ ਦਾ ਕੋਈ ਮਾਮਲਾ ਕੋਈ ਗੱਲ ਬਾਤ ਨਹੀਂ ਸਾਰਾ ਮੇਰਾ ਸੰਪਨ ਮੇਰਾ ਕੋਈ ਸਾਤ ਜਾਂ ਸਹਾਰਾ ਦੋਚਾ ਜਿਹੜਾ ਜਣਾ ਕੋ ਮਰਦਾ ਜਣਾ ਕਿਆ ਤੇ ਮਰਦਾ ਨਿਕਾ ਮਾ ਕੀਤਾ ਅੱਜ ਕੋਈ ਜਵਾਬ ਨਹੀਂ ਦਿੱਤਾ ਤੁਹਾਨੂੰ ਕੀ ਲੱਗਦਾ ਕਿ ਜਿਹੜੀ ਕਣਕ ਤੋਲ ਚ ਘਟਵਾਤ ਦਿਖਾਈ ਗਈ ਉਹ ਇਹਨਾਂ ਨੇ ਬਾਹਰ ਕਿਤੇ ਕਪੜਾ ਕੀਤਾ ਮਾਰ ਕੇ ਤਾਂ ਮੋਟਪਾਰ ਕੇ ਬਾਹਰ ਕਾਲੋ ਅੱਧਾ ਕਰਾ ਕਿਲੋ ਅੱਧਾ ਕਿਲੋ ਕਰ ਜਿੰਦੀਆ ਬੋਕੇ ਪਰ ਕੇ ਕਾਲੋ ਇਹ ਬਾਹਰੋਂ ਲਾ ਕੇ ਫੇਰ ਜਾਂਗਾ ਤੋਲੀ ਆ ਉਹਦੇ ਤੇ ਉਹਨਾਂ ਨੇ ਕਿਹਾ ਕਿ ਤੁਸੀਂ ਇੱਕ ਪੁਰਾਣੇ ਕੰਡੇ ਤੇ ਤੋਲਦੇ ਪਿਓ ਨਵੇਂ ਕੰਡੇ ਮਹੀਆ ਕਰਾਏ ਗਏ ਉਹ ਨਹੀਂ ਵਰਤਿਆ ਪੁਰਾਣਾ ਕੰਡਾ ਹਲਕਾ ਪਿਆ ਲਾ ਕੇ ਕੰਪਿਊਟਰ ਉਹਦੀ ਕੰਪਿਊਟਰ ਦੀ ਕੰਪਿਊਟਰ ਦੇ ਤੇ ਤੋਲਦੇ ਨੇ ਇਹਦੇ ਤੋਲਦੇ ਨੇ ਨਵੇਂ ਕੰਡੇ ਤੇ ਉਹ ਉਹਦੇ ਤੇ ਕੋਈ ਫਰਕ ਲੱਗਦਾ ਕੋਈ ਫਰਕ ਨਹੀਂ ਲੱਗਦਾ ਯਾਰ ਦੋਹਾਂ ਪਾਸੇ ਤੋਲ ਕੇ ਪੂਰੀ ਕਾਣ ਕਰਨ ਦੇ ਲਈ ਮਤਲਬ ਕੰਡਿਆਂ ਦੇ ਅੰਦਰ ਕੋਈ ਚੱਕਰ ਨਹੀਂਗਾ ਕੋਈ ਚੱਕਰ ਕੰਪਿਊਟਰ ਵਾਲੇ ਕੰਡੇ ਪੁਰਾਣਾ ਵੀ ਕੰਡਾ ਹੈਗਾ ਉਹ ਵੀ ਕੰਪਿਊਟਰ ਵਾਲਾ ਪਿਆ ਦੂਜਾ ਕੰਡਾ ਕੋਈ ਨਹੀਂ ਮਤਲਬ ਕੰਡਿਆਂ ਦੇ ਵਿੱਚ ਕੋਈ ਫਰਕ ਨਹੀਂ ਕੋਈ ਫਰਕ ਨਹੀਂ ਤੇ ਜਿਹੜਾ ਮਤਲਬ ਰੌਲਾ ਪਿਆ ਉਹ ਤੇ ਤੁਸੀਂ ਕੀ ਕਹਿਣਾ ਚਾਹੁੰਦੇ ਹੋ ਉਹ ਕਹਿੰਦਾ ਮਦੇ ਇਹ ਤਾਂ ਕਿਸੇ ਹੀ ਕਰਦੇ ਸਿਰਫ ਵੋਟਾਂ ਦਾ ਮਨੇ ਚੱਕਰਾ ਹੋਰ ਕੋਈ ਗੱਲ ਨਹੀਂ ਇਹ ਕੋ ਆਪ ਸਾਡੇ ਪੰਜਵੇਂ ਬੇਕ ਪਾਸੇ ਆਇਆ ਕਿ ਨਾ ਚਾਰ ਮੈਂਬਰ ਆ ਇਹ ਮਦੇ ਦਾ ਹਰਾਸਮਨ ਕਾ ਲੀ ਮੈ ਮੈਨਾਂ ਲੱਗਦਾ ਕੋਈ ਲੱਗਦਾ ਨਹੀਂ ਪੈਦਾ ਪ੍ਰਬੰਧਕ ਲੱਗਦਾ ਜਿਸ ਕਰਕੇ ਸਾਡੇ ਨਾਲ ਆਪਣੇ ਦਈਆ ਕਰਨਾ ਔਰ ਕੋਈ ਗੱਲ ਬਾਤ ਪੰਚਾਇਤ ਦੇ ਵਿੱਚ ਉਹ ਸਾਰੇ ਕੰਮ ਜਿਹੜੇ ਹੋ ਰਹੇ ਹੋ ਪ੍ਰਬੰਧਕ ਦੇ ਜ਼ਰੂਰ ਉਹ ਪ੍ਰਬੰਧਕੀ ਸਾਰੇ ਹੋਣ ਲੈ ਚੜ ਗਏ ਨਾਲ ਮੈਂ ਮਤਲਬ ਕੋਰ ਪੂਰਾ ਨਹੀਂਗਾ ਤੁਸੀਂ ਜਿਹੜੇ ਤੁਹਾਡੇ ਕੋਲੋਂ ਮਤਲਬ ਕਣਕ ਲੈਣ ਆਉਂਦੇ ਵੀਡੀਓ ਦੇਖਣ ਤੋਂ ਬਾਅਦ ਉਹਨਾਂ ਦੇ ਮਨ ਦੇ ਵਿੱਚ ਵੀ ਆ ਗਿਆ ਹੋਵੇਗਾ ਵੀ ਤੁਸੀਂ ਘੱਟ ਤੋਲਦੇ ਹੋ ਜਾਂ ਮਤਲਬ ਗਲਤ ਤੋਲਦੇ ਹੋ ਇਹਦੇ ਤੇ ਦੁਕਾਨਦਾਰੀ ਨੂੰ ਫਰਕ ਪੈਂਦਾ ਆ ਤੁਸੀਂ ਉਹ ਆਪਣੇ ਜਿਹੜੇ ਡੀਪੋ ਦੇ ਵਿੱਚ ਲੈਣ ਵਾਲੇ ਲੋਕ ਕਣਕ ਆ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੀਦਾ ਉਹ ਆਈਂ ਬਾ ਜਾਨਾ ਯਾਰ ਬੇਜਾ ਬਾਬਾ ਸਾਢੇ ਸਾਢੇ ਨਾਲ ਆ ਕੇ ਲੇ ਕੋਈ ਗੱਲ ਸਾਥ ਫੁੱਲੀ ਕਰਨ ਕਰ ਮੁੰਡਈ ਕੋਈ ਗੱਲ ਬਾਰ ਨਹੀਂ ਇਹ ਜਾਣ ਕੇ ਵੀਡੀਓ ਨਾ ਚਾੜਦੀ ਇਹ ਮੁੰਡੇ ਨੇ ਚਾੜਤੀ ਆ ਹੋਰ ਕੋਈ ਗੱਲ ਬਾਤ ਨਹੀਂ ਆਈ ਠੀਕ ਹੈ ਤੁਸੀਂ ਆ ਲਾਸਟ ਕੀ ਕਹਿਣਾ ਚਾਹੋਗੇ ਆਪਣੇ ਮੈਂ ਇਹ ਕਹਿਣਾ ਚਾਹੁੰਦਾ ਮਤਲਬ ਵੈਲਕਮ ਬੜਾ ਸੱਚਜਾ ਢੰਗ ਨਾਲ ਕੰਮ ਚੱਲਦਾ ਜਾਣ ਕੇ ਵੇਖਣ ਪਾਉਂਦੇ ਵਿੱਚ ਹੋਰ ਕੋਈ ਗੱਲ ਬਾਤ ਨਹੀਂ ਸਿਰਫ ਲਾਗਤ ਬਾਰੀ ਕਰਕੇ ਪੰਚਾਇਤ ਦੇ ਇਲਾਕੇ ਕਰਕੇ ਦੋ ਢੀਪ ਤੇ ਕਿ ਉਹਨਾਂ ਦੇ ਦੋ ਢੀਪ ਕਿਉਂ ਕਰਦੇ ਇਹ ਕਿਉਂ ਨਹੀਂ ਗਈ ਮੇਰਾ ਤਾਂ 40 ਸਾਲਾਂ ਤੋਂ ਮੈਂ ਕੋਈ ਲੰਮਾਈ ਕੋਈ ਗੱਲ ਨਹੀਂ ਕਬਾਰਨੀ ਆਈ ਇਹ ਲੈ ਬਿਨਾਂ ਪਰਦਾ